ਦੋਸਤੋ, ਕੀ ਤੁਸੀਂ ਕਦੇ ਸੋਚਿਆ ਕਿ ਦਾਨ ਤੇ ਖੁਸ਼ਹਾਲੀ ਵਿਚਕਾਰ ਕੋਈ ਡੂੰਘਾ ਤੇ ਰਹੱਸਮਈ ਸੰਬੰਧ ਹੋ ਸਕਦਾ? ਕੀ ਹੋਵੇਗਾ ਜੇ ਮੈਂ ਤੁਹਾਨੂੰ ਕਹਾਂ ਕਿ ਦਾਨ ਦੇਣ ਨਾਲ ਨਾ ਸਿਰਫ ਤੁਹਾਡੀ ਕਿਸਮਤ ਬਦਲ ਸਕਦੀ ਆ, ਸਗੋਂ ਤੁਸੀਂ ਆਪਣੇ ਆਪ ਨੂੰ ਇੱਕ ਨਵੀਂ ਦਿਸ਼ਾ ਵਿੱਚ ਵੀ ਖੜਾ ਪਾ ਸਕਦੇ ਹੋ। ਇਸ ਵੀਡੀਓ ਵਿੱਚ ਅਸੀਂ ਉਸ ਗੁਪਤ ਮੰਤਰ ਦਾ ਖੁਲਾਸਾ ਕਰਦੇ ਹਾਂ ਜੋ ਵਿੱਤੀ ਖੁਸ਼ਹਾਲੀ, ਅੰਦਰੂਨੀ ਸ਼ਾਂਤੀ ਤੇ ਸੱਚੀ ਖੁਸ਼ੀ ਨੂੰ ਜੋੜਦਾ। ਜੇਕਰ ਤੁਸੀਂ ਆਪਣੀ ਜ਼ਿੰਦਗੀ ਬਦਲਣ ਲਈ ਤਿਆਰ ਹੋ ਤੇ ਇਸ ਰਾਜ਼ ਨੂੰ ਜਾਣਨਾ ਚਾਹੁੰਦੇ ਹੋ, ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤੇ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਸਿਰਫ ਇੱਕ ਅਹਿਸਾਸ ਕਿਰਿਆ ਨਹੀਂ ਆ, ਇਹ ਇੱਕ ਊਰਜਾ ਵਾ, ਜੋ ਇੱਕ ਵਾਈਬ੍ਰੇਸ਼ਨ ਆ ਜੋ ਬ੍ਰਹਿਮੰਡ ਵਿੱਚ ਗਤੀ ਪੈਦਾ ਕਰਦੀ। ਧਰਮ ਜਦੋਂ ਉਸ ਤੇ ਦਾਨ, ਦਸਵੰਧ, ਲੰਗਰ ਵਰਗੇ ਨਿਯਮ ਬਣਾਏ ਆ, ਤਾਂ ਉਸ ਦਾ ਉਦੇਸ਼ ਸਿਰਫ ਸਮਾਜ ਦੀ ਸੇਵਾ ਕਰਨਾ ਨਹੀਂ ਸੀ, ਸਗੋਂ ਮਨੁੱਖੀ ਆਤਮਾ ਨੂੰ ਅਜਿਹੀ ਦਿਸ਼ਾ ਦੇਣਾ ਵੀ ਸੀ ਜਿੱਥੇ ਇਹ ਸਵਾਰਥ ਤੋਂ ਪਰੇ ਜਾ ਕੇ ਸੰਪੂਰਨਤਾ ਨੂੰ ਛੂਹ ਸਕੇ। ਇਹ ਕੋਈ ਇਤਫਾਕ ਨਹੀਂ ਹੈ ਕਿ ਦੁਨੀਆ ਦੇ ਹਰ ਵੱਡੇ ਧਰਮ ਵਿੱਚ ਦਾਨ ਨੂੰ ਉੱਤਮ ਮੰਨਿਆ ਗਿਆ। ਅੱਜ ਦੀ ਵੀਡੀਓ ਵਿੱਚ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦਾਨ ਦੇਣ ਨਾਲ ਸਿਰਫ ਦੂਜੇ ਵਿਅਕਤੀ ਦੀ ਨਹੀਂ, ਸਗੋਂ ਆਪਣੇ ਆਪ ਨੂੰ ਵੀ ਬਦਲਿਆ ਜਾਂਦਾ ਹੈ। ਮੁਹੰਮਦ ਇਮਰਾਨ ਇੱਕ ਸਧਾਰਨ ਮੁਸਲਮਾਨ ਦਰਜੀ ਸੀ ਜੋ ਇੱਕ ਛੋਟੇ ਜਿਹੇ ਕਸਬੇ ਵਿੱਚ ਰਹਿੰਦਾ ਸੀ। ਉਸ ਦੀ ਇੱਕ ਛੋਟੀ ਜਿਹੀ ਦੁਕਾਨ ਸੀ। ਸਖਤ ਮਿਹਨਤ ਨਾਲ ਉਹ ਪ੍ਰਤੀ ਮਹੀਨਾ 5 ਤੋਂ 6 ਹਜ਼ਾਰ ਰੁਪਏ ਕਮਾਉਣ ਦੇ ਯੋਗ ਹੋ ਗਿਆ। ਪਰ ਇੱਕ ਅਜਿਹੀ ਚੀਜ਼ ਉਸ ਨੂੰ ਆਪਣੇ ਪਿਤਾ ਤੋਂ ਵਿਰਾਸਤ ਵਿੱਚ ਮਿਲੀ ਸੀ, ਉਹ ਸੀ ਦਸਵੰਧ ਦੇਣ ਦੀ ਆਦਤ। ਹਰ ਸਾਲ ਰਮਜ਼ਾਨ ਦੇ ਮਹੀਨੇ ਵਿੱਚ ਉਹ ਆਪਣੀ ਕੁੱਲ ਆਮਦਨ ਦਾ 20% ਦਸਵੰਧ ਵਜੋਂ ਦਿੰਦੇ ਸਨ, ਕਦੇ ਅਨਾਥ ਬੱਚਿਆਂ ਨੂੰ, ਕਦੇ ਵਿਧਵਾਵਾਂ ਨੂੰ। ਲੋਕ ਉਸ ਦਾ ਮਜ਼ਾਕ ਉਡਾਉਂਦੇ ਸਨ। ਉਹ ਕਹਿੰਦੇ ਹੁੰਦੇ ਸੀ ਕਿ ਤੁਹਾਡੇ ਕੋਲ ਖੁਦ ਕੁਝ ਨਹੀਂ ਆ ਤੇ ਤੂੰ ਕੀ ਦਾਨ ਕਰੇਂਗਾ? ਪਰ ਇਮਰਾਨ ਕਹਿੰਦਾ ਸੀ ਕਿ ਮੇਰੇ ਕੋਲ ਜੋ ਕੁਝ ਵੀ ਹੈ, ਉਹ ਮੈਨੂੰ ਅੱਲਾ ਨੇ ਦਿੱਤਾ ਹੈ ਤੇ ਜਦੋਂ ਤੱਕ ਮੈਂ ਇਹ ਨਹੀਂ ਦਿੰਦਾ, ਮੈਨੂੰ ਇਹ ਹੋਰ ਨਹੀਂ ਮਿਲੇਗਾ। ਕੁਝ ਸਾਲ ਬੀਤ ਗਏ ਤੇ ਉਸ ਦੀ ਦੁਕਾਨ ਦੇ ਸਾਹਮਣੇ ਦਿੱਲੀ ਤੋਂ ਆਏ ਇੱਕ ਵਪਾਰੀ ਦਾ ਨਵਾਂ ਸ਼ੋਰੂਮ ਖੁੱਲ੍ਹ ਗਿਆ। ਇਮਰਾਨ ਘਬਰਾ ਗਿਆ। ਉਹ ਸੋਚਣ ਲੱਗਾ ਵੀ ਹੁਣ ਉਸ ਦਾ ਕੰਮ ਖਤਮ ਹੋ ਜਾਵੇਗਾ, ਪਰ ਉਹ ਨਹੀਂ ਰੁਕਿਆ। ਉਹ ਉਹੀ ਸਿਲਾਈ ਕਰਦਾ ਸੀ, ਉਹੀ ਮਿਹਨਤ ਕਰਦਾ ਸੀ, ਉਹੀ ਦਸਵੰਧ ਦਿੰਦਾ ਸੀ। ਫਿਰ ਇੱਕ ਦਿਨ ਉਹ ਵਪਾਰੀ, ਜਿਸ ਦਾ ਨਾਮ ਵਸੀਮ ਸੀ, ਉਸ ਦੀ ਦੁਕਾਨ ਤੇ ਆਇਆ। ਉਸਨੇ ਕਿਹਾ, ਭਾਈਜਾਨ, ਤੁਸੀਂ ਮੇਰੇ ਪੁੱਤਰ ਦੀ ਸਕੂਲ ਦੀ ਵਰਦੀ ਇੰਨੀ ਵਧੀਆ ਸੀਤੀ ਆ ਕਿ ਮੈਂ ਹੈਰਾਨ ਆ। ਤੁਸੀਂ ਮੇਰੇ ਸ਼ੋਰੂਮ ਵਿੱਚ ਹੈੱਡ ਟੇਲਰ ਵਜੋਂ ਕੰਮ ਕਰੋ। ਮੈਂ ਤੁਹਾਨੂੰ ਹਰ ਮਹੀਨੇ 300 ਰੁਪਏ ਦੇਵਾਂਗਾ, ਨਾਲ ਹੀ ਹੋਰ ਵੀ ਤੁਹਾਡੀ ਮਦਦ ਕਰਾਂਗਾ। ਇਮਰਾਨ ਦੀ ਇਹਦੇ ਨਾਲ ਜ਼ਿੰਦਗੀ ਬਦਲ ਗਈ। ਉਸਨੇ ਨੌਕਰੀ ਸਵੀਕਾਰ ਕਰ ਲਈ। ਕੁਝ ਸਾਲਾਂ ਬਾਅਦ ਵਸੀਮ ਨੇ ਉਸ ਨਾਲ ਭਾਈਵਾਲੀ ਕੀਤੀ। ਅੱਜ ਇਮਰਾਨ ਦੇ 4 ਬੁਟੀਕ ਸਨ, ਪਰ ਜਦ ਉਸ ਨੂੰ ਪੁੱਛਿਆ ਜਾਂਦਾ ਇਹ ਕਿਵੇਂ ਹੋਇਆ, ਉਹ ਬਸ ਇਹੀ ਕਹਿੰਦਾ ਕਿ ਦਸਵੰਧ ਨੇ ਮੇਰਾ ਰਾਹ ਖੋਲ੍ਹ ਦਿੱਤਾ, ਅੱਲਾ ਨੇ ਮੇਰੇ ਦਿਲ ਦੀ ਨੀਅਤ ਦੇਖ ਲਈ। ਤੁਸੀਂ ਇਸ ਕਹਾਣੀ ਨੂੰ ਇੱਕ ਚਮਤਕਾਰ ਸਮਝ ਸਕਦੇ ਹੋ, ਪਰ ਇਸ ਦੇ ਪਿੱਛੇ ਇੱਕ ਡੂੰਘਾ ਅਰਥ ਹੈ, ਮਨੋਵਿਗਿਆਨਿਕ ਤੇ ਵਿਗਿਆਨਿਕ ਸੱਚ ਛੁਪਿਆ ਹੋਇਆ। ਜਦੋਂ ਅਸੀਂ ਦਿੰਦੇ ਹਾਂ ਤਾਂ ਸਾਡਾ ਦਿਮਾਗ ਡੋਪਾਮਾਈਨ ਤੇ ਆਕਸੀਟੋਸਿਨ ਨਾਮਕ ਹਾਰਮੋਨ ਛੱਡਦਾ ਹੈ। ਇਹ ਹਾਰਮੋਨ ਸਾਨੂੰ ਖੁਸ਼ੀ ਮਹਿਸੂਸ ਕਰਾਉਂਦੇ ਆ, ਤਣਾਅ ਘਟਾਉਂਦੇ ਹਨ ਤੇ ਸਾਡੀ ਸੋਚ ਨੂੰ ਸਕਾਰਾਤਮਕ ਯਾਨੀ ਕਿ ਪੋਜ਼ਿਟਿਵ ਬਣਾਉਂਦੇ ਆ। ਹੁਣ ਅਮਰੀਕਨ ਸਾਈਕੋਲੋਜੀਕਲ ਐਸੋਸੀਏਸ਼ਨ ਦੇ ਇੱਕ ਅਧਿਐਨ ਦੇ ਅਨੁਸਾਰ ਜੋ ਲੋਕ ਨਿਯਮਤ ਤੌਰ ਤੇ ਦਸਵੰਧ ਦਿੰਦੇ ਹਨ, ਉਹ ਨਾ ਸਿਰਫ ਮਾਨਸਿਕ ਤੌਰ ਤੇ ਸੰਤੁਲਿਤ ਹੁੰਦੇ ਹਨ, ਬਲਕਿ ਉਹਨਾਂ ਦਾ ਫੈਸਲਾ ਲੈਣ, ਸਮੱਸਿਆ ਹੱਲ ਕਰਨ ਦੀ ਯੋਗਤਾ ਵਿੱਚ ਵੀ ਸੁਧਾਰ ਹੁੰਦਾ ਹੈ। ਦੂਜੇ ਪਾਸੇ ਜਿਹੜੇ ਲੋਕ ਸਿਰਫ ਚੀਜ਼ਾਂ ਇਕੱਠੀਆਂ ਕਰਦੇ ਹਨ ਕਿ ਸਾਰਾ ਕੁਝ ਮੈਨੂੰ ਮਿਲ ਜੇ, ਉਹਨਾਂ ਦੇ ਮਨ ਵਿੱਚ ਅਸੁਰੱਖਿਆ ਦੀ ਭਾਵਨਾ ਨਾਲ ਉਹਨਾਂ ਦੇ ਮਨ ਭਰੇ ਹੁੰਦੇ ਆ। ਉਹ ਸੋਚਦੇ ਹਨ ਕਿ ਜੋ ਹੈ ਉਹ ਚਲਾ ਜਾਵੇਗਾ। ਉਹਨਾਂ ਦਾ ਦਿਮਾਗ ਕੋਰਟੀਸੋਲ ਛੱਡਦਾ ਹੈ, ਜੋ ਤਣਾਅ ਦਾ ਕਾਰਨ ਬਣਦਾ ਹੈ ਤੇ ਸਰੀਰ ਦੀ ਪ੍ਰਤੀਰੋਧਕ ਸ਼ਕਤੀ ਨੂੰ ਘਟਾਉਂਦਾ ਹੈ। ਐਸੇ ਤਰ੍ਹਾਂ ਸ਼ਾਂਤਾ ਦੇਵੀ, ਜੋ ਕਿ ਇੱਕ ਪਿੰਡ ਵਿੱਚ ਰਹਿੰਦੀ ਸੀ, ਉਸ ਦਾ ਪੁੱਤਰ ਬਚਪਨ ਵਿੱਚ ਤੋਂ ਹੀ ਬਹੁਤ ਬਿਮਾਰ ਸੀ। ਉਸ ਦਾ ਪਤੀ ਨਹੀਂ ਸੀ। ਉਹ ਦੂਜਿਆਂ ਦੇ ਘਰਾਂ ਵਿੱਚ ਝਾੜੂ ਲਗਾ ਕੇ ਆਪਣਾ ਗੁਜ਼ਾਰਾ ਚਲਾਉਂਦੀ ਸੀ, ਪਰ ਉਹ ਹਰ ਸਵੇਰੇ ਮੰਦਰ ਜਾਂਦੀ ਸੀ ਤੇ ਉੱਥੇ 11 ਰੁਪਏ ਦਾਨ ਕਰਦੀ ਸੀ। ਜਦੋਂ ਉਸ ਨੂੰ ਪੁੱਛਿਆ ਵੀ ਇੰਨੀ ਗਰੀਬੀ ਵਿੱਚ ਵੀ ਦਾਨ ਕਿਉਂ ਕਰਦੀ ਆ, ਉਸਨੇ ਕਿਹਾ, ਪੈਸਾ ਪੇਟ ਭਰਦਾ, ਪਰ ਅਸੀਸਾਂ ਜ਼ਿੰਦਗੀ ਬਦਲ ਦਿੰਦੀਆਂ ਹਨ। ਇੱਕ ਦਿਨ ਇੱਕ NGO ਵਾਲੇ ਪਿੰਡ ਵਿੱਚ ਆਏ, ਜੋ ਬੱਚਿਆਂ ਲਈ ਇੱਕ ਸਿਹਤ ਕੈਂਪ ਦਾ ਆਯੋਜਨ ਕਰ ਰਹੇ ਸੀ। ਸ਼ਾਂਤਾ ਦੇਵੀ ਵੀ ਆਪਣੇ ਪੁੱਤਰ ਨੂੰ ਉੱਥੇ ਲੈ ਕੇ ਗਈ। ਡਾਕਟਰਾਂ ਨੇ ਵੇਖਿਆ ਕਿ ਬੱਚੇ ਦੇ ਦਿਲ ਵਿੱਚ ਜਮਾਂਦਰੂ ਨੁਕਸ ਸੀ, ਜਿਸ ਨੂੰ ਸਰਜਰੀ ਨਾਲ ਠੀਕ ਕੀਤਾ ਜਾ ਸਕਦਾ ਸੀ। ਉਹ ਸਰਜਰੀ ਮੁਫਤ ਉਹਦੀ ਕੀਤੀ ਗਈ ਤੇ ਬੱਚਾ ਤੰਦਰੁਸਤ ਹੋ ਗਿਆ। ਉਹੀ ਪੁੱਤਰ ਸ਼ਹਿਰ ਵਿੱਚ ਡਾਕਟਰ ਬਣ ਗਿਆ ਤੇ ਹਰ ਮਹੀਨੇ ਆਪਣੀ ਆਮਦਨ ਦਾ 10% ਦਾਨ ਕਰਨ ਲੱਗ ਪਿਆ। ਕੀ ਇਹ ਸਿਰਫ ਇੱਕ ਸੰਜੋਗ ਸੀ?
ਜਾਂ ਉਹ ਊਰਜਾ ਜੋ ਸ਼ਾਂਤਾ ਦੇਵੀ ਹਰ ਰੋਜ਼ ਮੰਦਰ ਵਿੱਚ ਛੱਡਦੀ ਸੀ, ਇਹ ਕਿਸੇ ਰੂਪ ਵਿੱਚ ਵਾਪਸ ਆਈ ਤੇ ਉਸ ਦੀ ਜ਼ਿੰਦਗੀ ਵਿੱਚ ਵਹਿ ਗਈ। ਸਿਧਾਂਤ ਇਹ ਵੇ ਕਿ ਜਦੋਂ ਤੁਸੀਂ ਪੈਸਾ ਰੋਕਦੇ ਹੋ, ਇਹ ਮਰ ਜਾਂਦਾ ਹੈ। ਜਦੋਂ ਤੁਸੀਂ ਦਿੰਦੇ ਹੋ, ਉਹ ਜਿਉਂਦਾ ਰਹਿੰਦਾ ਹੈ। ਇਹੀ ਬ੍ਰਹਿਮੰਡ ਦਾ ਨਿਯਮ ਵੀ ਹੈ। ਜੇ ਤੁਸੀਂ ਕੁਝ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਉਸ ਲਈ ਜਗ੍ਹਾ ਬਣਾਉਣੀ ਪਏਗੀ। ਜਿਵੇਂ ਕਿਸੇ ਭਾਂਡੇ ਨੂੰ ਭਰਨ ਲਈ ਤੁਹਾਨੂੰ ਪਹਿਲਾਂ ਇਸ ਨੂੰ ਖਾਲੀ ਕਰਨਾ ਪੈਂਦਾ। ਭਾਰਤੀ ਦਰਸ਼ਨ ਵੀ ਇਹੀ ਸਿਧਾਂਤ ਹੈ, ਕੁਰਬਾਨੀ ਨਾਲ ਪ੍ਰਾਪਤੀ ਹੁੰਦੀ ਹੈ। ਹੁਣ ਤੱਕ ਅਸੀਂ ਜੋ ਕੁਝ ਵੀ ਜਾਣਿਆ ਹੈ, ਉਹ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਦਾਨ ਸਿਰਫ ਧਰਮ ਦਾ ਹਿੱਸਾ ਹੀ ਨਹੀਂ ਹੈ, ਸਗੋਂ ਇਹ ਆਤਮਾ ਤੇ ਬ੍ਰਹਿਮੰਡ ਵਿਚਕਾਰ ਸੰਚਾਰ ਦਾ ਇੱਕ ਸਾਧਨ ਵੀ ਹੈ। ਦਾਨ ਸਿਰਫ ਇੱਕ ਬਾਹਰੀ ਕਾਰਜ ਨਹੀਂ, ਸਗੋਂ ਇੱਕ ਅੰਦਰੂਨੀ ਵਿਵਸਥਾ ਵੀ ਹੈ। ਜਦੋਂ ਤੁਸੀਂ ਦਿੰਦੇ ਹੋ, ਤੁਸੀਂ ਸਵੀਕਾਰ ਕਰਦੇ ਹੋ ਕਿ ਤੁਹਾਡੇ ਕੋਲ ਕਾਫੀ ਹੈ। ਇਹ ਭਾਵਨਾ ਤੁਹਾਨੂੰ ਭਰਪੂਰਤਾ ਦੀ ਮਾਨਸਿਕਤਾ ਦਿੰਦੀ ਹੈ ਤੇ ਭਰਪੂਰਤਾ ਦੀ ਮਾਨਸਿਕਤਾ ਉਹ ਊਰਜਾ ਹੈ ਜੋ ਹੋਰ ਆਕਰਸ਼ਿਤ ਕਰਦੀ ਹੈ। ਜਿਵੇਂ ਹੀ ਤੁਸੀਂ ਇਸ ਊਰਜਾ ਨਾਲ ਕੰਬਣਾ ਸ਼ੁਰੂ ਕਰਦੇ ਹੋ, ਤੁਹਾਡਾ ਰਵੱਈਆ, ਤੁਹਾਡੇ ਸਰੀਰਕ ਭਾਸ਼ਾ, ਤੁਹਾਡੀਆਂ ਗੱਲਾਂ ਬਾਤਾਂ ਸਭ ਕੁਝ ਬਦਲਣਾ ਸ਼ੁਰੂ ਹੋ ਜਾਂਦਾ। ਤੁਸੀਂ ਮੌਕਿਆਂ ਨੂੰ ਪਛਾਣਨਾ ਸ਼ੁਰੂ ਕਰ ਦਿੰਦੇ ਹੋ। ਲੋਕ ਤੁਹਾਡੇ ਵੱਲ ਆਕਰਸ਼ਿਤ ਹੁੰਦੇ ਹਨ ਤੇ ਬ੍ਰਹਿਮੰਡ ਤੁਹਾਡੇ ਨਾਲ ਵਹਿਣਾ ਸ਼ੁਰੂ ਹੋ ਜਾਂਦਾ। ਇਹ ਚੀਜ਼ਾਂ ਰਹੱਸਵਾਦ ਨਹੀਂ ਹਨ, ਪਰ ਬਹੁਤ ਹੀ ਵਿਵਹਾਰਕ ਹਨ। ਇਹ ਪਰਖੇ ਹੋਏ ਸੱਚ ਹਨ। ਭਾਰਤ ਦੇ ਪ੍ਰਾਚੀਨ ਗ੍ਰੰਥਾਂ ਵਿੱਚ ਵੀ ਕਿਹਾ ਗਿਆ ਹੈ ਕਿ ਬਲੀਦਾਨ ਤੋਂ ਬਾਅਦ ਆਨੰਦ ਲੈਣਾ, ਇਸ ਦਾ ਮਤਲਬ ਹੈ ਕਿ ਤੁਸੀਂ ਸੁੱਖਾਂ ਦਾ ਆਨੰਦ ਸਿਰਫ ਉਦੋਂ ਹੀ ਮਾਣ ਸਕਦੇ ਹੋ ਜਦੋਂ ਤੁਸੀਂ ਕੁਰਬਾਨੀ ਦਿੰਦੇ ਹੋ। ਜੇਕਰ ਅੱਜ ਦਾ ਸਮਾਜ ਇਸ ਭੇਤ ਨੂੰ ਸਮਝ ਲਵੇ, ਸ਼ਾਇਦ ਬਹੁਤ ਸਾਰੀਆਂ ਸਮੱਸਿਆਵਾਂ ਆਪਣੇ ਆਪ ਹੱਲ ਹੋ ਜਾਣਗੀਆਂ। ਪੈਸੇ ਦਾ ਪ੍ਰਵਾਹ, ਮਾਨਸਿਕ ਸ਼ਾਂਤੀ, ਸਮਾਜ ਵਿੱਚ ਸੰਤੁਲਨ, ਇਹਨਾਂ ਸਭ ਦੀ ਜੜ੍ਹ ਦੇਣ ਵਿੱਚ ਹੈ। ਤੇ ਇਹ ਦੇਣ ਸਿਰਫ ਪੈਸੇ ਦਾ ਨਹੀਂ, ਸਗੋਂ ਸਮੇਂ, ਧਿਆਨ, ਪਿਆਰ ਦਾ ਹੈ। ਪਰ ਜਦੋਂ ਇਹ ਦਾਨ ਵਿੱਤੀ ਰੂਪ ਵਿੱਚ ਜਾਂਦਾ ਹੈ ਤਾਂ ਇਸ ਦਾ ਪ੍ਰਭਾਵ ਬਹੁਤ ਵਿਆਪਕ ਹੋ ਜਾਂਦਾ ਹੈ। ਇਸ ਲਈ ਦੋਸਤੋ, ਯਾਦ ਰੱਖੋ ਕਿ ਤੁਹਾਡਾ ਇਰਾਦਾ ਸਭ ਤੋਂ ਵੱਡਾ ਦਾਨ ਹੈ ਤੇ ਜਦੋਂ ਤੁਸੀਂ ਦੇਣ ਦਾ ਮਨ ਬਣਾਉਂਦੇ ਹੋ ਤਾਂ ਬ੍ਰਹਿਮੰਡ ਵੀ ਤੁਹਾਨੂੰ ਦੇਣ ਲਈ ਤਿਆਰ ਹੋ ਜਾਂਦਾ ਹੈ। ਇੱਕ ਬੁੱਢਾ ਕਿਸਾਨ ਸੀ ਜੋ ਦਿਨ ਰਾਤ ਖੇਤਾਂ ਵਿੱਚ ਕੰਮ ਕਰਦਾ ਸੀ, ਧੁੱਪ ਵਿੱਚ ਮਿਹਨਤ ਕਰਦਾ ਸੀ ਤੇ ਮੀਂਹ ਵਿੱਚ ਭਿੱਜਦਾ ਸੀ। ਪਰ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਕੰਮ ਕੁਝ ਅਜਿਹਾ ਸੀ ਜਿਸ ਨੂੰ ਸ਼ਾਇਦ ਉਹ ਖੁਦ ਵੀ ਭੁੱਲ ਗਿਆ ਸੀ।
ਇੱਕ ਵਾਰ 20 ਸਾਲ ਪਹਿਲਾਂ ਜਦੋਂ ਉਸ ਨੂੰ ਅਨਾਜ ਦੀ ਚੰਗੀ ਚੰਗੀ ਕੀਮਤ ਮਿਲੀ ਤਾਂ ਉਸਨੇ ਗੁਪਤ ਰੂਪ ਵਿੱਚ ਇੱਕ ਅਨਾਥ ਆਸ਼ਰਮ ਨੂੰ ਪੈਸੇ ਭੇਜ ਦਿੱਤੇ। ਉਹ ਦਾਨ ਕੋਈ ਦਿਖਾਵਾ ਨਹੀਂ ਸੀ, ਬਸ ਸੇਵਾ ਦੀ ਭਾਵਨਾ ਸੀ। ਉਸਨੇ ਅਨਾਥ ਆਸ਼ਰਮ ਵਿੱਚ ਵੱਡਾ ਹੋਇਆ ਇੱਕ ਬੱਚਾ ਵੱਡਾ ਹੋ ਕੇ ਡਾਕਟਰ ਬਣਿਆ ਤੇ ਇੱਕ ਦਿਨ ਜਦੋਂ ਉਹ ਕਿਸਾਨ ਦੀ ਇੱਕ ਗੰਭੀਰ ਬਿਮਾਰੀ ਤੋਂ ਉਹ ਪੀੜਤ ਹੋ ਗਿਆ, ਉਸ ਅਣਜਾਣ ਡਾਕਟਰ ਨੇ ICU ਵਿੱਚ ਉਸ ਦੀ ਜਾਨ ਬਚਾਈ। ਉਹ ਦ੍ਰਿਸ਼ ਇੰਨਾ ਚਮਤਕਾਰੀ ਸੀ ਕਿ ਨਾ ਤਾਂ ਕਿਸਾਨ ਰੋ ਸਕਿਆ ਤੇ ਨਾ ਹੀ ਡਾਕਟਰ। ਦੋਹਾਂ ਦੀਆਂ ਅੱਖਾਂ ਨਮ ਸਨ। ਇਹ ਨਾ ਸਿਰਫ ਪੁਨਰ ਜਨਮ ਦਾ, ਸਗੋਂ ਕਰਮ ਦੇ ਨਤੀਜਿਆਂ ਦਾ ਵੀ ਜਿਉਂਦਾ ਜਾਗਦਾ ਸਬੂਤ ਸੀ। ਦੇਣਾ ਸਿਰਫ ਪੈਸੇ ਦੇਣ ਬਾਰੇ ਨਹੀਂ ਹੈ, ਇਹ ਇੱਕ ਚੇਤਨਾ ਛੱਡਣ ਬਾਰੇ ਹੈ ਜੋ ਸਮੇਂ ਦੇ ਨਾਲ ਆਕਾਰ ਲੈਂਦੀ ਹੈ। ਸੇਵਾ ਦੀ ਭਾਵਨਾ ਯਾਨੀ ਕਿ ਨਿਰਸਵਾਰਥ ਦਾਨ ਤੁਹਾਡੇ ਕਰਮ ਨੂੰ ਨਿਖਾਰਦੀ ਹੈ। ਵੇਦ ਅਤੇ ਉਪਨਿਸ਼ਦ ਵਾਰ-ਵਾਰ ਕਹਿੰਦੇ ਹਨ ਕਿ ਕਿਸੇ ਵਿਅਕਤੀ ਦਾ ਵਰਤਮਾਨ ਅਤੇ ਭਵਿੱਖ ਦੋਵੇਂ ਉਸ ਦੇ ਕੰਮਾਂ ਤੇ ਆਧਾਰਿਤ ਹੁੰਦੇ ਹਨ। ਦਾਨ ਨੂੰ ਉਹਨਾਂ ਵਿੱਚ ਸਭ ਤੋਂ ਉੱਚਾ ਮੰਨਿਆ ਜਾਂਦਾ ਹੈ ਕਿਉਂਕਿ ਇਹ ਆਪਣੇ ਆਪ ਨੂੰ ਫੈਲਾਉਣ ਦੀ ਪ੍ਰਕਿਰਿਆ ਹੈ। ਜੋ ਤੁਸੀਂ ਅੱਜ ਦਿੰਦੇ ਹੋ ਉਸ ਦਾ ਫਲ ਤੁਰੰਤ ਨਹੀਂ ਮਿਲਦਾ, ਪਰ ਜਦੋਂ ਇਹ ਆਉਂਦਾ ਤਾਂ ਇਹ ਪੂਰਾ ਹੁੰਦਾ ਹੈ। ਜਿਵੇਂ ਬੀਜ ਨੂੰ ਪੁੰਗਰਨ ਵਿੱਚ ਸਮਾਂ ਲੱਗਦਾ ਹੈ, ਉਸੇ ਤਰ੍ਹਾਂ ਸੇਵਾ ਦੇ ਬੀਜ ਵਿੱਚ ਵੀ ਹੌਲੀ-ਹੌਲੀ ਫਲ ਆਉਂਦੇ ਹਨ। ਦਿਖਾਵੇ ਲਈ ਕੀਤਾ ਗਿਆ ਦਾਨ ਤੇ ਸੇਵਾ ਦੀ ਭਾਵਨਾ ਨਾਲ ਕੀਤਾ ਗਿਆ ਦਾਨ ਇੱਕੋ ਜਿਹਾ ਨਹੀਂ ਹੈ। ਸਿੱਖ ਪਰੰਪਰਾ ਵਿੱਚ ਵੀ ਲੰਗਰ ਸਿਰਫ ਭੋਜਨ ਦਾ ਪ੍ਰਤੀਕ ਨਹੀਂ ਹੈ, ਸਗੋਂ ਸ਼ਕਤੀ ਦਾ ਵੀ ਪ੍ਰਤੀਕ ਹੈ। ਅਮੀਰ, ਗਰੀਬ, ਜਾਤ ਪਾਤ, ਧਰਮ ਦੇ ਸਾਰੇ ਭੇਦ ਭੁੱਲ ਜਾਣਾ ਤੇ ਇੱਕ ਸਮੂਹ ਵਿੱਚ ਇਕੱਠੇ ਬੈਠਣਾ ਦਾਨ ਦਾ ਸਭ ਤੋਂ ਸ਼ੁੱਧ ਰੂਪ ਹੈ। ਇਹ ਨਾ ਸਿਰਫ ਭੁੱਖ ਨੂੰ ਸੰਤੁਸ਼ਟ ਕਰਦਾ ਹੈ, ਸਗੋਂ ਮਨ ਦੀਆਂ ਇੱਛਾਵਾਂ ਨੂੰ ਵੀ ਸ਼ਾਂਤ ਕਰਦਾ ਹੈ। ਜਦੋਂ ਤੁਸੀਂ ਕਿਸੇ ਦੀ ਜ਼ਿੰਦਗੀ ਬਦਲਦੇ ਹੋ ਤਾਂ ਤੁਹਾਡੀ ਆਤਮਾ ਹਲਕੀ ਹੋ ਜਾਂਦੀ ਹੈ। ਉਹ ਹਲਕਾਪਨ ਪੁਨਰ ਜਨਮ ਦੀ ਸ਼ੁਰੂਆਤ ਹੈ। ਪੁਰਾਣੀਆਂ ਪਰੰਪਰਾਵਾਂ ਸਾੜ ਦਿੱਤੀਆਂ ਜਾਂਦੀਆਂ ਹਨ, ਇੱਕ ਨਵੀਂ ਚੇਤਨਾ ਪੈਦਾ ਹੁੰਦੀ ਹੈ। ਇਸ ਨੂੰ ਧਰਮ ਵਿੱਚ ਪੁਨਰ ਜਨਮ ਕਿਹਾ ਜਾਂਦਾ ਹੈ। ਇਹ ਭੌਤਿਕ ਸਰੀਰ ਦਾ ਆਦਾਨ ਪ੍ਰਦਾਨ ਨਹੀਂ ਹੈ, ਸਗੋਂ ਚੇਤਨਾ ਦਾ ਨਵੀਨੀਕਰਨ ਹੈ। ਤੇ ਜਦੋਂ ਇਹ ਚੇਤਨਾ ਸੇਵਾ ਅਤੇ ਦਾਨ ਤੋਂ ਪੈਦਾ ਹੁੰਦੀ ਹੈ ਤਾਂ ਇਹ ਸਿਰਫ ਤੁਹਾਨੂੰ ਹੀ ਨਹੀਂ, ਸਗੋਂ ਪੂਰੇ ਸਮਾਜ ਨੂੰ ਨਵਾਂ ਜੀਵਨ ਦਿੰਦੀ ਹੈ। ਦਾਨ ਵਿੱਚ ਛੁਪਿਆ ਪੁਨਰ ਜਨਮ ਕੋਈ ਕਲਪਨਾ ਨਹੀਂ ਹੈ, ਸਗੋਂ ਇੱਕ ਹਕੀਕਤ ਹੈ। ਇਸ ਨੂੰ ਮਹਿਸੂਸ ਕਰਨ ਲਈ ਤੁਹਾਨੂੰ ਸਿਰਫ ਸੇਵਾ, ਧੀਰਜ ਤੇ ਸਮਰਪਣ ਦੀ ਭਾਵਨਾ ਦੀ ਲੋੜ ਹੈ। ਇਹ ਉਹ ਅਦਿੱਖ ਨਿਵੇਸ਼ ਹੈ ਜੋ ਕਦੇ ਅਸਫਲ ਨਹੀਂ ਹੁੰਦਾ। ਇਹ ਖਤਮ ਨਹੀਂ ਹੁੰਦਾ, ਪਰ ਸਮੇਂ ਦੇ ਬੀਤਣ ਨਾਲ ਇਹ ਕਈ ਗੁਣਾ ਵੱਧ ਜਾਂਦਾ ਹੈ ਤੇ ਉਸ ਸਮੇਂ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਤੁਸੀਂ ਕਿਸੇ ਦੀ ਜ਼ਿੰਦਗੀ ਬਦਲ ਦਿੱਤੀ ਹੈ ਤੇ ਉਸ ਵਿਅਕਤੀ ਨੇ ਤੁਹਾਡੀ ਪੂਰੀ ਦੁਨੀਆ ਬਦਲ ਦਿੱਤੀ ਹੈ। ਇੱਕ ਗੱਲ ਜੋ ਅਕਸਰ ਜ਼ਿੰਦਗੀ ਦੀਆਂ ਪਰਤਾਂ ਵਿੱਚ ਛੁਪੀ ਰਹਿੰਦੀ ਹੈ, ਉਹ ਇਹ ਹੈ ਕਿ ਜੋ ਚੀਜ਼ਾਂ ਦਿਖਾਈ ਨਹੀਂ ਦਿੰਦੀਆਂ, ਉਹਨਾਂ ਦਾ ਸਭ ਤੋਂ ਵੱਧ ਪ੍ਰਭਾਵ ਪੈਦਾ ਹੁੰਦਾ ਹੈ। ਦਾਨ ਬਿਲਕੁਲ ਐਸੇ ਤਰ੍ਹਾਂ ਹੈ। ਅਸੀਂ ਜੋ ਵੀ ਦਿੰਦੇ ਹਾਂ, ਪੈਸਾ, ਸਮਾਂ, ਪਿਆਰ, ਸੇਵਾ, ਇਹ ਕਿਸੇ ਵੀ ਖਾਤੇ ਵਿੱਚ ਦਰਜ ਨਹੀਂ ਹੁੰਦਾ, ਪਰ ਇਹ ਜੀਵਨ ਵਿੱਚ ਆਪਣਾ ਡੂੰਘਾ ਪ੍ਰਭਾਵ ਛੱਡਦਾ ਹੈ। ਅਸੀਂ ਇਸ ਨੂੰ ਅਦਿੱਖ ਗੁਣ ਕਹਿ ਸਕਦੇ ਹਾਂ, ਅਜਿਹੀ ਸੰਪਤੀ ਜੋ ਨਾ ਤਾਂ ਬੈਂਕ ਬੈਲੈਂਸ ਵਿੱਚ ਦਿਖਾਈ ਦਿੰਦੀ ਆ, ਨਾ ਹੀ ਸ਼ੇਅਰ ਬਾਜ਼ਾਰ ਵਿੱਚ, ਪਰ ਇਸ ਦੀ ਕੀਮਤ ਸਾਨੂੰ ਹਰ ਮੁਸ਼ਕਲ ਸਥਿਤੀ ਵਿੱਚ ਮਿਲਦੀ ਹੈ। ਪੈਸਾ ਹਮੇਸ਼ਾ ਸਿਰਫ ਨੋਟਾਂ ਵਿੱਚ ਨਹੀਂ ਹੁੰਦਾ। ਕੁਝ ਦੌਲਤ ਸ਼ਾਂਤੀ ਵਿੱਚ ਹੈ, ਕੁਝ ਸੰਤੁਸ਼ਟੀ ਵਿੱਚ ਹੈ ਤੇ ਕੁਝ ਸਮਾਜ ਵਿੱਚ ਪ੍ਰਾਪਤ ਕੀਤੇ ਸਤਿਕਾਰ ਵਿੱਚ ਹੈ। ਅਤੇ ਇਹਨਾਂ ਸਭ ਦਾ ਸਰੋਤ ਬਿਨਾਂ ਕਿਸੇ ਸਵਾਰਥ ਦੇ, ਬਿਨਾਂ ਕਿਸੇ ਦਿਖਾਵੇ ਦੇ, ਪੂਰੀ ਸ਼ਰਧਾ ਨਾਲ ਦਿੱਤਾ ਗਿਆ ਦਾਨ ਹੈ। ਇਸ ਲਈ ਯਾਦ ਰੱਖੋ ਕਿ ਕੁਝ ਚੀਜ਼ਾਂ ਦਿਖਾਈ ਨਹੀਂ ਦਿੰਦੀਆਂ, ਪਰ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦੀਆਂ ਹਨ। ਇਹ ਅਦਿੱਖ ਸੰਪਤੀ ਹੈ। ਜੇ ਪੈਸਾ ਇੱਕ ਥਾਂ ਤੇ ਰੁਕ ਜਾਵੇ, ਇਹ ਸੜ ਜਾਂਦਾ ਹੈ, ਜਿਵੇਂ ਤਲਾਅ ਦਾ ਪਾਣੀ ਹੌਲੀ-ਹੌਲੀ ਬਦਬੂ ਮਾਰਨ ਲੱਗ ਪੈਂਦਾ ਹੈ। ਐਸੇ ਤਰ੍ਹਾਂ ਇਕੱਠਾ ਹੋਇਆ ਪੈਸਾ ਹੌਲੀ-ਹੌਲੀ ਸਾਡੇ ਜੀਵਨ ਵਿੱਚੋਂ ਊਰਜਾ ਖਿੱਚਣਾ ਸ਼ੁਰੂ ਕਰ ਦਿੰਦਾ ਹੈ। ਇਹ ਕੋਈ ਨਵੀਂ ਗੱਲ ਨਹੀਂ ਆ, ਪਰ ਇਹ ਉਦੋਂ ਸਮਝ ਵਿੱਚ ਆਉਂਦਾ ਹੈ ਜਦੋਂ ਇੱਕ ਆਮ ਵਿਅਕਤੀ ਇੱਕ ਅਸਧਾਰਨ ਜ਼ਿੰਦਗੀ ਜਿਉਣਾ ਸ਼ੁਰੂ ਕਰਦਾ ਹੈ, ਸਿਰਫ ਇਸ ਲਈ ਕਿਉਂਕਿ ਉਸਨੇ ਪੈਸੇ ਨੂੰ ਵਹਿਣ ਦਿੱਤਾ, ਇਸ ਨੂੰ ਵਹਿੰਦਾ ਰੱਖਿਆ, ਇਸ ਨੂੰ ਰੋਕਿਆ ਨਹੀਂ। ਐਮਪੀ ਦੇ ਇੱਕ ਛੋਟੇ ਜਿਹੇ ਕਸਬੇ ਵਿੱਚ ਇੱਕ ਟੈਕਸੀ ਡਰਾਈਵਰ ਰਹਿੰਦਾ ਸੀ। ਉਸ ਦਾ ਨਾਮ ਸ਼ੰਕਰ ਸੀ। ਜ਼ਿੰਦਗੀ ਵਿੱਚ ਬਹੁਤ ਸਾਦਗੀ ਤੇ ਆਮਦਨ ਸੀਮਤ ਸੀ, ਪਰ ਉਸ ਦਾ ਦਿਲ ਬਹੁਤ ਵੱਡਾ ਸੀ। ਉਹ ਹਰ ਸਵਾਰੀ ਤੋਂ ਇੱਕ ਚੀਜ਼ ਨੂੰ ਮੰਦਰ ਦੇ ਨਾਮ ਤੇ ਪਾਸੇ ਰੱਖਦਾ ਸੀ। ਉਸਨੇ ਕਦੇ ਵੀ ਚੋਣ ਪ੍ਰਚਾਰ ਨਹੀਂ ਕੀਤਾ ਤੇ ਨਾ ਹੀ ਸੋਸ਼ਲ ਮੀਡੀਆ ਤੇ ਫੋਟੋਆਂ ਪੋਸਟ ਕੀਤੀਆਂ। ਉਹ ਬਸ ਦਿੰਦਾ ਰਿਹਾ, ਸਾਲਾਂ ਤੋਂ ਹਰ ਰੋਜ਼ ਥੋੜ੍ਹਾ ਜਿਹਾ। ਫਿਰ ਇੱਕ ਦਿਨ ਇੱਕ ਵਿਦੇਸ਼ੀ ਯਾਤਰੀ ਉਸ ਦੀ ਟੈਕਸੀ ਵਿੱਚ ਬੈਠ ਗਿਆ। ਰਸਤੇ ਵਿੱਚ ਸ਼ੰਕਰ ਨੇ ਉਸ ਨੂੰ ਬਹੁਤ ਹੀ ਸਰਲ ਢੰਗ ਨਾਲ ਦੱਸਿਆ ਕਿ ਉਹ ਮੰਦਰ ਲਈ ਪੈਸੇ ਇਕੱਠੇ ਕਰਦਾ ਹੈ। ਵਿਦੇਸ਼ ਦੇਸੀ ਔਰਤ ਨੇ ਕੁਝ ਨਹੀਂ ਕਿਹਾ, ਪਰ ਅਗਲੇ ਹੀ ਮਹੀਨੇ ਇੱਕ ਚੈਰਿਟੀ ਦੇ ਉਸ ਦੇ ਨਾਮ ਤੇ ਲੱਖਾਂ ਰੁਪਏ ਭੇਜੇ ਤੇ ਉੱਥੋਂ ਇੱਕ ਨਵਾਂ ਅਧਿਆਇ ਸ਼ੁਰੂ ਹੋਇਆ। ਸ਼ੰਕਰ ਨੇ ਸ਼ਹਿਰ ਵਿੱਚ ਆਪਣਾ ਛੋਟਾ ਜਿਹਾ ਟਰੈਵਲ ਸਟਾਰਟਅਪ ਖੋਲ੍ਹਿਆ, ਜੋ ਡਰਾਈਵਰਾਂ ਨੂੰ ਇਮਾਨਦਾਰੀ ਤੇ ਸੇਵਾ ਦੀ ਸਿਖਲਾਈ ਦਿੰਦਾ। ਅੱਜ ਉਸ ਦਾ ਨਾਮ ਗੂਗਲ ਤੇ ਦਿਖਾਈ ਦਿੰਦਾ ਹੈ। ਮਨੁੱਖ ਦਾ ਸਭ ਤੋਂ ਵੱਡਾ ਭਰਮ ਇਹ ਵੇ ਕਿ ਜੇਕਰ ਤੁਸੀਂ ਪੈਸੇ ਬਚਾਓਗੇ ਤਾਂ ਤੁਸੀਂ ਹੀ ਸੁਰੱਖਿਅਤ ਰਹੋਗੇ, ਪਰ ਸੱਚ ਇਹ ਵੇ ਕਿ ਦੇਣ ਵਾਲਾ ਸਭ ਤੋਂ ਸੁਰੱਖਿਅਤ ਹੁੰਦਾ ਹੈ, ਕਿਉਂਕਿ ਉਹ ਉਸ ਪ੍ਰਵਾਹ ਰਾਹੀਂ ਬ੍ਰਹਿਮੰਡ ਨਾਲ ਜੁੜ ਜਾਂਦਾ ਹੈ।
ਜੋ ਬਿਨਾਂ ਥੱਕੇ ਸਾਰਿਆਂ ਨੂੰ ਦਿੰਦਾ ਹੈ। ਅੱਜ ਤੱਕ ਅਸੀਂ ਜੋ ਵੀ ਅਸਲ ਕਹਾਣੀਆਂ ਵੇਖੀਆਂ ਹਨ, ਭਾਵੇਂ ਉਹ ਛੋਟੇ ਦੁਕਾਨਦਾਰ ਦੀਆਂ ਹੋਣ, ਕਿਸਾਨ ਦੀਆਂ ਹੋਣ ਜਾਂ ਵੱਡੇ ਵਪਾਰੀ ਦੀਆਂ, ਇੱਕ ਗੱਲ ਸਾਂਝੀ ਹੈ, ਜਿੱਥੇ ਵੀ ਉਸਨੇ ਸੇਵਾ ਤੇ ਦਾਨ ਦੀ ਭਾਵਨਾ ਦਿਖਾਈ ਏ, ਉੱਥੇ ਜੀਵਨ ਨੇ ਚਮਤਕਾਰ ਕੀਤੇ। ਤਾਂ ਸੋਚੋ, ਅਗਲੀ ਵਾਰੀ ਜਦੋਂ ਤੁਹਾਡੀ ਜੇਬ ਵਿੱਚੋਂ ਕੁਝ ਨਿਕਲੇਗਾ, ਕੀ ਇਹ ਸਿਰਫ 1 ਰੁਪਈਆ ਹੋਵੇਗਾ ਜਾਂ ਕਿਸੇ ਬਰਕਤ ਦੀ ਸ਼ੁਰੂਆਤ? ਜੇਕਰ ਤੁਸੀਂ ਇਸ ਬਾਰੇ ਸੋਚਦੇ ਹੋ, ਜੇ ਇਹ ਤੁਹਾਡੇ ਦਿਲ ਤੱਕ ਪਹੁੰਚ ਗਿਆ ਏ, ਇੱਥੇ ਨਾ ਰੁਕੋ। ਇੱਥੇ ਹੋਰ ਵੀ ਕਹਾਣੀਆਂ, ਹੋਰ ਵੀ ਰਹੱਸ ਹਨ। ਜੇਕਰ ਇਸ ਵੀਡੀਓ ਨੇ ਤੁਹਾਡਾ ਨਜ਼ਰੀਆ ਬਦਲ ਦਿੱਤਾ ਏ, ਤੁਹਾਡੇ ਦਿਲ ਨੂੰ ਛੂਹ ਲਿਆ ਏ ਜਾਂ ਤੁਹਾਡੀ ਰੂਹ ਇੱਕ ਥੋੜ੍ਹੀ ਜਿਹੀ ਵੀ ਹਲਚਲ ਉਸ ਵਿੱਚ ਪੈਦਾ ਕੀਤੀ ਹੈ, ਤਾਂ ਵਿਸ਼ਵਾਸ ਕਰੋ, ਇਹ ਅੱਗੇ ਆਉਣ ਵਾਲੀਆਂ ਕਹਾਣੀਆਂ ਤੁਹਾਨੂੰ ਹੋਰ ਵੀ ਡੂੰਘਾਈ ਵੱਲ ਲੈ ਜਾਣਗੀਆਂ। ਇਸ ਲਈ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰੋ ਤਾਂ ਜੋ ਸਾਨੂੰ ਪਤਾ ਲੱਗੇ ਕਿ ਤੁਹਾਡੇ ਵਰਗੇ ਜਾਗਰੂਕ ਦਰਸ਼ਕ ਸਾਡੇ ਨਾਲ ਜੁੜੇ ਹੋਏ ਹਨ। ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਸਿਰਫ ਸਮੱਗਰੀ ਨਹੀਂ ਬਣਾਉਂਦੇ। ਇੱਕ ਵਿਚਾਰ, ਇੱਕ ਊਰਜਾ, ਇੱਕ ਕ੍ਰਾਂਤੀ ਸ਼ੁਰੂ ਹੋ ਰਹੀ ਹੈ। ਤੁਸੀਂ ਉਸ ਦਾ ਇੱਕ ਹਿੱਸਾ ਹੋ। ਘੰਟੀ ਵਾਲਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਜੋ ਜਦੋਂ ਵੀ ਅਗਲੀ ਕਹਾਣੀ ਆਉਂਦੀ ਹੈ, ਤੁਸੀਂ ਇਸ ਨੂੰ ਪਹਿਲਾਂ ਮਹਿਸੂਸ ਕਰ ਸਕੋ, ਸੁਣ ਸਕੋ। ਸਮਾਂ ਦੇਣ ਲਈ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।